ਨਿਰਮਲ ਕੇਸਰ ਖੜਾ ਕਿਹੜਾ ਵੀ? ਨਿਰਮਲ ਕੇਸਰ ਖੜਾ ਤੇ ਤਰਨਵੀਰ ਵਜੀਦਪੁਰ, 1100 ਰੁਪਏ ਦੀ ਝੰਡੀ ਆ। ਉਰਲੇ ਪਾਸੇ ਆ ਜਾਓ, ਉਰਲੇ ਪਾਸੇ, ਉਰਲੇ ਪਾਸੇ ਆ ਜਾਓ। ਬਾ ਇੱਥੇ ਲੱਗ ਜਾਓ ਉਰੇ ਸਾਹਮਣੇ, ਇੱਥੇ ਲੱਗ ਜਾਓ, ਇੱਥੇ ਲੱਗ ਜਾਓ, ਰੱਖਾਂਗੇ ਨਿਗਾਹ। ਚਲੋ ਚਲੋ ਵੀ, ਨਿਰਮਲ ਕਰੀ ਹੱਥ ਖੜਾ। ਤਰਨਵੀਰ, ਸ਼ਾਬਾਸ਼, ਕਰੋ ਸ਼ੁਰੂ ਕੁਸ਼ਤੀ। ਸ਼ਾਬਾਸ਼ ਬਈ ਸ਼ਾਬਾਸ਼, ਬਹੁਤ ਵਧੀਆ ਕੁਸ਼ਤੀਆਂ ਜਿਹੜੀਆਂ ਤੁਹਾਡੇ ਸਾਹਮਣੇ ਚੱਲਦੀਆਂ ਨੇ। ਔਰ ਸਮੀਰ ਪਟਿਆਲਾ, ਅਨਮੋਲ ਅੰਬਾਲਾ ਵੀ ਕਿਹੜੇ ਨੇ ਇਹ? ਸਮੀਰ ਤੇ ਅਨਮੋਲ।
अंकल, ये वीडियो किसमें डालोगे आप?
ਅਨਮੋਲ ਕੱਲਾ ਖੜਾ, ਸਮੀਰ ਨਹੀਂ ਆਇਆ।
ਬਾਹਰ ਦੇਖੇਗਾ, ਇੱਧਰ, ਇੱਧਰ ਹੋ। ਉਹ ਯਾਰ ਦਬਾਉਣਾ, ਪਰਾਂ ਤਾਂ ਹੋ ਜਾ ਮੇਰੇ ਤੋਂ।
ਆਇਆ ਨੀ ਸਮੀਰ? ਦੂਜਾ ਕੌਣ ਹੈ? ਅਨਮੋਲ ਕਿਹੜਾ ਬਈ ਅਨਮੋਲ? ਇਹ ਅਨਮੋਲ ਨਹੀਂ ਆ ਰਿਹਾ, ਬਾਪੇ ਹੋ ਗਏ ਇਹਨੂੰ ਖੜੇ ਮੁੰਡੇ ਨੂੰ। ਅਨਮੋਲ ਨਹੀਂ ਆ ਰਿਹਾ, ਕਿੱਥੇ ਅਨਮੋਲ ਹੈ ਕਿ ਨਹੀਂ? ਬੋਲੋ, ਅਨਮੋਲ ਕਿਹੜਾ ਬਈ?
ਫੇਰ ਦਿਖਾ ਦਿੰਦੇ ਆ, ਫੇਰ ਦਿਖਾ ਦਿੰਦੇ ਆ, ਘਬਰਾ ਨਾ। ਚੱਲ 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 ਚੱਲ, ਰੌਲਾ ਨਹੀਂ ਪਾਉਣਾ, ਫੇਰ ਦਿਖਾ ਦਿੰਦੇ ਆਪਾਂ। ਚੱਲ ਬਈ, ਇਹ ਕਿਹੜਾ ਘੁੰਮ ਰਿਹਾ ਮੇਲਾ ਵੀ 12 ਸਾਲ ਬਾਅਦ ਆਊਗਾ। ਨਹੀਂ, ਬਾਕੀ ਦੇ ਜਿਹੜੇ ਵਿੱਚ ਪਹਿਲਵਾਨ ਘੁੰਮਦੇ ਨੇ, ਬਾਹਰ ਹੋ ਜਾਓ। ਹੈਲੋ, ਇਹ ਜਿਹੜੇ ਵਿੱਚ ਫਾਲਤੂ ਖੜੇ ਨੇ।
ਸਿੰਘ ਜੀ।
ਸੁਰਿੰਦਰ ਜੀ, ਕਿੱਥੇ ਰਹਿੰਦੇ ਹੋ?
ਮੈਂ ਕੈਨੇਡਾ ਰਹਿੰਦਾ ਜੀ।
ਕਿੱਦਾਂ ਕਹਿਣਾ ਚਾਹੁੰਦੇ ਹੋ ਕਿ ਸਾਡੀ ਜਿਹੜੇ NRI ਭਾਈ ਹੈ, ਜਿਹੜੇ ਸਹਿਯੋਗ ਨਾਲ ਅੱਜ ਇੱਥੇ ਅਖਾੜਾ ਲੱਗੇ ਪਿਆ ਆਕੜੀ ਪਿੰਡ ਤੇ, ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਸਾਰੇ ਪਿੰਡ ਦੇ ਨੌਜਵਾਨ, ਸਾਰੇ ਵੀਰ ਇਕੱਠੇ ਹੋ ਕੇ ਉਹ ਉਪਰਾਲੇ ਕਰਨ ਜੀ। ਆਪਾਂ ਨਸ਼ਿਆਂ ਤੋਂ ਮੁਕਤ ਹੋਈਏ, ਖੇਡਾਂ 'ਚ ਸਾਰਿਆਂ ਦਾ ਰੁਝਾਨ ਪਾਈਏ ਜੀ। ਜੋ ਵੀ ਆਪਣਾ ਸਰਦਾ ਸਮਾਂ ਜਾਂ ਪੈਸਾ, ਜੋ ਵੀ ਯੋਗਦਾਨ ਦੇ ਕੇ ਜੇ ਕਿਸੇ ਦਾ ਸੁਧਾਰ ਹੁੰਦਾ ਜੀ ਨਸ਼ਿਆਂ ਤੋਂ, ਖੇਡਾਂ 'ਚ ਨੌਜਵਾਨਾਂ ਨੂੰ ਆਪਾਂ ਹੋਰ ਪ੍ਰੇਰਿਤ ਕਰੀਏ ਜੀ, ਉਹਨਾਂ ਦਾ ਮਾਣ ਤਾਣ ਕਰੀਏ, ਨਸ਼ਿਆਂ ਤੋਂ ਦੂਰ ਕਰੀਏ। ਤਾਂ ਇਸ ਕਰਕੇ ਸਾਰਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੀਏ ਜੀ।
ਲੇਕਿਨ ਗੱਲ ਕਰਦੇ, ਪੰਜਾਬ ਇੱਕ ਟਾਈਮ ਸੋਨੇ ਦੀ ਚਿੜੀ ਸੀ, ਲੇਕਿਨ ਕਈ ਨੌਜਵਾਨ ਅੱਜ ਵੀ ਜਿਹੜੇ ਕਿ ਨਸ਼ੇ ਦੀ ਹਾਲਤ ਵਿੱਚ ਹੈਗੇ ਬੈਠੇ, ਉਹਨਾਂ ਨੂੰ ਕੀ ਮੈਸੇਜ ਦਿੰਦੇ ਹੋ?
ਉਹਨਾਂ ਨੂੰ ਇਹ ਸੁਨੇਹਾ ਜੀ, ਆਪਣਾ ਨਸ਼ਾ ਛੱਡੋ, ਇਸ ਕੋਹੜ ਨੂੰ ਆਪਾਂ ਆਪਣੀ ਧਰਤੀ ਵਿੱਚੋਂ ਬਾਹਰ ਕੱਢੀਏ, ਖੇਡਾਂ ਵੱਲ ਪ੍ਰੇਰਿਤ ਹੋਈਏ, ਗੁਰਬਾਣੀ ਨਾਲ ਜੁੜੀਏ ਜੀ। ਹਾਂਜੀ, ਆਪਣਾ ਭਵਿੱਖ ਜਿਹੜਾ ਹੈ ਬਹੁਤ ਸੁਖਾਲਾ ਤੇ ਚੰਗਾ ਕਰੀਏ।
ਹਾਂਜੀ, ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਮੈਂ ਸਾਬਕਾ ਸੈਨਿਕ ਹਾਂ। ਮੇਰਾ ਪਿੰਡ ਆਕੜੀ ਹੈ।
ਭਾਜੀ, ਅਖਾੜਾ ਲਾਇਆ ਪਿਆ ਕੁਸ਼ਤੀ ਦਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਸੇਜ, ਦੇਖੋ ਜੀ, ਇਹ ਜਿਹੜੇ ਚੰਗੇ ਕੰਮ ਹੈ, ਇਹ ਹਰ ਇੱਕ ਪਿੰਡਾਂ 'ਚ ਹੋਣਾ ਚਾਹੀਦਾ ਹੈ। ਕੁਸ਼ਤੀਆਂ, ਕਬੱਡੀਆਂ, ਜੋ ਵੀ ਖੇਡਾਂ ਹੈ, ਇਹ ਸਾਰੇ ਪਿੰਡਾਂ 'ਚ ਪ੍ਰਫੁੱਲਤ ਹੋਣੀਆਂ ਚਾਹੀਦੀਆਂ, ਕਿਉਂਕਿ ਗੌਰਮੈਂਟ ਵੀ ਇਹਨਾਂ ਨੂੰ ਸਾਥ ਦੇ ਰਹੀ ਹੈ, ਪੂਰਾ ਸਮਰਥਨ ਹੈ ਗੌਰਮੈਂਟ ਦਾ ਵੀ। ਹਰ ਇੱਕ ਬੰਦੇ ਨੂੰ ਇਹਨਾਂ ਦਾ ਸਾਥ ਵੀ ਦੇਣਾ ਚਾਹੀਦਾ। ਪਹਿਲਵਾਨ ਆਉਂਦੇ, ਇਹਨਾਂ ਦਾ ਮਨੋਬਲ ਵੀ ਉਹਨਾਂ ਦਾ ਕਰਨਾ ਚਾਹੀਦਾ ਹੈ। ਕੋਈ ਜਿਵੇਂ ਪਹਿਲਵਾਨਾਂ ਦਾ ਉਤਸ਼ਾਹ ਹੁੰਦਾ, ਸਾਰਿਆਂ ਦਾ ਰਲ ਮਿਲ ਕੇ ਹੁੰਦਾ ਕੰਮ। ਸਾਡੇ ਤਾਂ NRI ਮੁੰਡਿਆਂ ਨੇ ਐਤਕੀਂ ਬਹੁਤ ਉਪਰਾਲਾ ਕੀਤਾ, ਬਾਹਰੋਂ ਮੁੰਡੇ ਪੈਸੇ ਭੇਜ ਰਹੇ ਆ, ਬਹੁਤ ਵਧੀਆ ਉਪਰਾਲਾ ਸਾਡੇ ਪਿੰਡ ਦੇ ਵਾਸਤੇ।
ਕਿੱਥੋਂ ਕਿੱਥੋਂ ਦੀ ਆਏ ਆ ਜਿਹੜੇ ਇਧਰ?
ਇਹ ਸਾਰੇ ਅਖਾੜਿਆਂ ਤੋਂ ਤਕਰੀਬਨ ਆਏ ਆ, ਪਟਿਆਲੇ ਤੋਂ, ਅੰਬਾਲੇ ਤੋਂ, ਕੁਰੂਕਸ਼ੇਤਰ ਤੋਂ, ਕਾਫੀ ਦੂਰ ਦੂਰ ਤੋਂ ਬੰਦੇ ਆਏ ਆ ਪਹਿਲਵਾਨ ਇਹ, ਤੇ ਸਾਰੇ ਹੀ ਵਧੀਆ ਕੁਸ਼ਤੀਆਂ ਕਰ ਰਹੇ ਆ, ਸੋਹਣੇ ਪਹਿਲਵਾਨ ਹੈ।